ਕੋ ਸਿਆਦ ਨੇ ਦੇਖੀ ਜੀ ਬਾਈ ਜੀ ਤੁਹਾਡੀ ਸਭ ਤੋਂ ਵੱਡੀ ਬਾਤ ਸਭ ਤੋਂ ਵੱਡੀ ਬਾਤ ਹੈ ਕਿ ਇਹ ਜਿਹੜਾ ਪਟਾ ਰਹਿ ਰਿਹਾ ਹੈ ਹੈ ਕੀ ਹੋ ਰਿਹਾ ਹੈ ਆ ਰੌਂਗ ਸਾਈਡ ਦੀ ਬੱਸ ਆ ਰਹੀ ਤੇ ਦੂਜੀ ਸਕੂਲ ਦੀ ਬੱਸ ਵੀ ਤੇ ਇਧਰੋਂ ਆਪਣਾ ਮਾਰਾ ਕਰਨ ਤੁਹਾਰੀ ਸੀ ਤੇ ਇਧਰੋਂ ਰੌਂਗ ਸਾਈਡ ਜਮਨਾਬੀਰ ਸਾਈਡ ਤੋਂ ਫਰੰਟੋਂ ਦੀ ਸਕੂਲ ਦੀ ਬੱਸ ਜਾ ਰਹੀ ਸੀ ਉਹ ਆਪਸ ਵਿੱਚ ਸਵੇਰੇ ਧੁੰਦ ਦੇ ਕਾਰਨ ਟਕਰਾਗੀਆਂ ਨੇ ਤੇ ਡਰਾਈਵਰ ਫੱਟੜਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਇੱਕ ਡਰਾਈਵਰ ਦੀ ਲੱਤ ਵੀ ਸੋਣੇ ਜਾ ਰਹੀ ਆ ਕੋਈ ਟੁੱਟ ਗਈ ਆ ਤੇ ਬੱਚੇ ਸੇਫ ਨੇ ਪੇਰੈਂਟਸ ਨੂੰ ਵੀ ਆ ਗਏ ਬੱਚੇ ਸੇਫ ਨੇ ਕੋਈ ਘਬਰਾਉਣ ਦੀ ਗੱਲ ਨਹੀਂ ਹੈ ਜੀ ਪਰ ਪ੍ਰਸ਼ਾਸਨ ਨੂੰ ਆਪਣੀ ਬੇਨਤੀ ਕਰਦੇ ਆ ਕਿ ਜਿੱਦਾਂ ਜਿਹੜਾ ਰੌਂਸਰ ਸਕੂਲ ਦੀਆਂ ਬੱਸਾਂ ਚੱਲਦੀਆਂ ਨੇ ਚਾਹ ਪ੍ਰਾਈਵੇਟ ਗੱਡੀ ਵੀ ਚੱਲਦੀ ਆ ਇਹਨਾਂ ਨੂੰ ਥੋੜਾ ਜਿਹਾ ਰੋਕਿਆ ਜਾਵੇ ਕਿਉਂਕਿ ਪ੍ਰਸ਼ਾਸਨ ਦੇ ਰੋਕੇਗਾ ਨਹੀਂ ਤਾਂ ਅੱਗੇ ਹੋਰ ਵੀ ਨੁਕਸਾਨ ਵੱਡਾ ਹੋ ਸਕਦਾ ਹੈ ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ ਲੋਹਾ ਹੀ ਲੋਹਾ ਹੀ ਜਾਂ ਲੋਹਾ ਸਿੱਧਾ ਹੋ ਜਾਏਗਾ ਪਰ ਅਗਲੇ ਲਈ ਧਿਆਨ ਦੇ ਜਾਵੇ ਇਹ ਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜਾ ਰੌਂਸਰ ਚੱਲਦੇ ਨੇ ਜਿਹੜੇ ਕਹਿੰਦੇ ਤਿੰਨ ਬੱਚੇ ਜਿਹੜਾ ਕਹਿੰਦੇ ਤਿੰਨ ਬੱਚੇ ਡੀਪੀਐਸਕੂਲ ਦੇ ਸੀ ਉਹ ਥੋੜਾ ਜੀ ਉਹਨਾਂ ਦੇ ਕਹ ਰਹੇ ਸੀ ਵੀ 60 ਮਿੰਟ ਪਰ ਉਹ ਸਹੀ ਨੇ ਹਸਪੀਟਲ ਜਾ ਕੇ ਦੇਖ ਲਿਆ ਸਹੀ ਨੇ ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਵਗੈਰਾ ਤੇ ਟੀਚਰਸ ਹੈਗੇ ਨੇ ਸਾਰਾ ਸਟਾਫ ਪਹੁੰਚੂਕਿਆ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ ਉਹਨਾਂ ਨੂੰ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚਾ ਦਿੱਤੇ ਗਏ ਨੇ ਸਾਰੇ ਸੇਫ ਨੇ ਸੋ ਇਹੀ ਮੰਗਦਾ ਪ੍ਰਸ਼ਾਸਨ ਦੀ ਪ੍ਰਸ਼ਾਸਨ ਤੋਂ ਕਿ ਜੀ ਬਰੌਂਡ ਸਾਈਡ ਬੰਦ ਕਰਿਆ ਜਾਵੇ ਕਿਉਂਕਿ ਸਕੂਲ ਦੀਆਂ ਬੱਸਾਂ ਤੇ ਬੱਚੇ ਹੁੰਦੇ ਨੇ ਜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬੱਚਿਆਂ ਦੀ ਹੈ ਸਾਡੀ ਜਦੋਂ ਜਿਹੜਾ ਡਰਾਈਵਰ ਹੈ ਕਰੈਕਟਰ ਹੈ ਟੀਚਰ ਹੈ ਬੱਸ ਦੇ ਵਿੱਚ ਉਹਨਾਂ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਕੱਲੂ ਖੁਦਾ ਨਾ ਕਰ ਤਾ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜੂਏ ਤੇ ਤੁਹਾਨੂੰ ਪਤਾ ਹੈ ਕਿੱਡੀ ਵੱਡੀ ਗੱਲ ਹੋ ਜਾਂਦੀ ਹੈ